ਹੋਰ ਜਾਲ ਮਾਰ ਤਗੇ ਆ ਗਈ ਦਾ ਟਿਕ ਤਾਰਦੇਸ਼ ਕੀ ਇਹਨਾਂ ਨੂੰ ਕੋਈ ਪੜਾਵਾ ਤਾਰਦੇਸ਼ ਕੀ ਇਹਨਾਂ ਨੂੰ ਇੱਥੇ ਟਿਕਦਾ ਇੱਥੇ ਮਾਰ ਬਾਈ ਇੱਥੇ ਇਧਰ ਲਿਵਾਸ ਆਇਆ ਮਾਰ ਇੱਥੇ ਮਾਰ अब बाहर बैठो कितना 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 ਤੇ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਨਾ ਜੀ ਜਿਹੜਾ ਲਾਲਬਾਈ ਰਜਵਾਹਾ ਹੈ ਇਸਦੇ ਅਸੀਂ ਹਿੱਸੇਦਾਰ ਆ ਠੀਕ ਹੈ ਜੀ ਇਸ ਰਜਵਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ 7-8 ਫੁੱਟ ਦਾ ਇੱਕ ਕੜਿਆਲ ਦੇਖਿਆ ਗਿਆ ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜੇ-ਥੋੜੇ ਟਾਈਮ ਬਾਅਦ ਦੇਖਿਆ ਜਾ ਰਿਹਾ ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਿਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮਾਰਲੀ ਜਾਂ ਜਾਨੀ ਨੁਕਸਾਨ ਨਾ ਹੋ ਸਕੇ ਔਰ ਜੇ ਵਸੇ ਖੇਤ ਖੁੱਤੇ ਵੀ ਉਹ ਡਰ ਲੱਗਦਾ ਹੁੰਦਾ ਹਾਂ ਜੀ ਹਾਂ ਜੀ ਕਿਉਂਕਿ ਹੁਣ ਆਪਾਂ ਮੋਗਾ ਛੱਡਣਾ ਹੈ ਬੰਦ ਕਰਨਾ ਹੈ ਤੇ ਇਹਦੇ ਲਈ ਆਪ ਨੂੰ ਪਾਣੀ ਚ ਉਤਰਨਾ ਪੈਂਦਾ ਜੀ ਅੱਛਾ ਪ੍ਰਗਟ ਸਿੰਘ ਨਾਲ ਸਰ ਪਰ ਕਿਵੇਂ ਹੋਇਆ ਤੁਹਾਡਾ ਜੇ ਗੱਲ ਕੀਤੀ ਅਸੀਂ ਇਹਨਾਂ ਦੀ ਇੰਸਟਾਗ੍ਰam ਤੇ ਵੀਡੀਓਜ਼ ਦੇਖਦੇ ਰਹਿੰਨੇ ਹਾਂ ਨਾ ਵੀ ਇਹ ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਲਾਸ਼ਾਂ ਵਗੈਰਾ ਕੱਢਦੇ ਰਹਿੰਦੇ ਜਾਂ ਕੜਿਆਲ ਜਾਂ ਹੋਰ ਮਗਨ ਮੱਛ ਫੜਦੇ ਰਹਿੰਦੇ ਆ ਤਾਂ ਅਸੀਂ ਉੱਥੋਂ ਇਹਨਾਂ ਦੀ ਵੀਡੀਓ ਦੇਖੀ ਤੇ ਅਸੀਂ ਇਹਨਾਂ ਨਾਲ ਸੰਪਰਕ ਬਣਾਇਆ ਜਿਸ ਤਰ੍ਹਾਂ ਬਈ ਇਹ ਰਸਤਾ ਵੀ ਆਉਣ ਜਾਣ ਵਾਸਤੇ ਤੁਹਾਡੇ ਪਿੰਡਾਂ ਨੂੰ ਹਨਾ ਮਿਲਾਉਂਦਾ ਹੈ ਰਸਤੇ 'ਚ ਜਾਣ ਲੱਗੇ ਕਿੰਨਾ ਕੁ ਡਰ ਜਾਂ ਕੋਈ ਇਸ ਤਰ੍ਹਾਂ ਦਾ ਘਟਨਾ ਲਾਜੀ ਪੂਰਾ ਹੀ ਡਰ ਤਾਂ ਹੈ ਚਲੋ ਵੱਖਰੀ ਗੱਲ ਹੈ ਜੀ ਇਹ ਡਰਦਾ ਤਾਂ ਨਾ ਪਰ ਇਹਨਾਂ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ 'ਚ ਪਾਏ ਜਾਂਦੇ ਕੜਿਆਲੇ ਜੀ ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ ਹੋ ਸਕਦਾ 4 ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ ਕਿ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ ਕਿ ਵੀ ਜਿਉ ਤੇ ਜਿਉਣ ਦਿਓ ਕਿੰਨੇ ਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾ ਸਕਦਾ ਕਿੰਨੇ ਕੁ ਫੁੱਟ ਦਾਗਾ ਹੈ ਇਹ ਹੈਗਾ ਜੀ 8 ਫੁੱਟ ਦਾ ਕਿੰਨੇ ਦਿਨ ਹੋ ਗਏ ਦੇਖਦੇ ਇਹਨੂੰ ਤੁਸੀਂ ਇੱਥੇ ਕਦੋਂ ਕਟਰ ਜੀ 2 ਮਹੀਨਿਆਂ ਦੇ ਆਸ-ਪਾਸੇ ਸਮਾਂ ਹੋ ਗਿਆ ਇਹਨੂੰ ਇੱਥੇ ਕੋਈ ਨੁਕਸਾਨ ਵੀ ਪਹੁੰਚਾਇਆ ਕਿਸੇ ਨੇ ਨਹੀਂ ਇਹ ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਪਹੁੰਚਾਇਆ ਅੱਛਾ ਕੰਮ ਕਰਨ ਤੇ ਵੀ ਦਿੱਕਤ ਆਂਦੀ ਹੋਊਗੀ ਖੇਤਾਂ ਕੋਲ ਤਾਂ ਜਾਂਦੀ ਹੈ ਦਿੱਕਤ ਹੈਗੀ ਹੈ ਜੀ ਬਿਲਕੁਲ ਕਿਉਂਕਿ ਇੱਕ ਤਾਂ ਜਿਸ ਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘੱਟ ਡਰੂਗਾ ਜੀ ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਫ ਦੂਰੀ ਤੇ ਰਹਿਾਂਗੇ ਤਾਂ ਆਪਾਂ ਨੁਕਸਾਨ ਨਹੀਂ ਕਰਦਾ ਕਈ ਵਾਰੀ ਕੋਈ ਅਚਾਨਕ ਕੋਈ ਬੰਦਾ ਕੰਮ ਕਰ ਰਿਹਾ ਜਾਂ ਆਪਣੀ ਲੇਬਰ ਹੈ ਉਹ ਇਸ ਇਸ ਗੱਲ ਤੋਂ ਡਰਦੇ ਅੱਛਾ ਅੱਜ ਦੇਖਿਆ ਗਿਆ ਕਿ ਅੱਜ ਅੱਜ ਨਹੀਂ ਹਾਲੇ ਤੱਕ ਦੇਖਿਆ ਗਿਆ ਕਿਉਂਕਿ ਧੁੱਪ ਚ ਜ਼ਿਆਦਾ ਦਿਖਦਾ ਨਾ ਤੇ ਇਹਨੂੰ ਪਿਛਲੇ ਦਿਨਾਂ ਦੇ ਵਿੱਚ ਉਹ ਧੁੱਪੇ ਆਮ ਨਾਰਮਲ ਲੋਕਾਂ ਵੱਲੋਂ ਦੇਖਿਆ ਗਿਆ ਤੇ ਉਹ ਪਾਣੀ ਚੋਂ ਬਾਹਰ ਆ ਜਾਂਦਾ ਫਿਰ ਅੰਦਰ ਜਾ ਵਰ ਅੱਛਾ ਉਹਨੇ ਜਿਹੜਾ ਪਾਣੀ ਦਾ ਬਾਵ ਕੱਟ ਕੀਤਾ ਗਿਆ ਕਿ ਪਹਿਲਾਂ ਵੱਧ ਸੀਗਾ ਇਹਦਾ ਜੀ ਇਹਨਾਂ ਦੀ ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ ਪਰ ਅਸੀਂ ਨਹਿਰੀ ਮਹਿਕਮੇ ਨਾਲ ਸੰਪਰਕ ਬਣਾਇਆ ਜੇਈ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਐਕਸ਼ਨ ਨੂੰ ਅਸੀਂ ਐਪਲੀਕੇਸ਼ਨ ਲਿਖ ਕੇ ਦਿੱਤੀ ਹੈ ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਗਿਆ ਕੋਈ ਵਿਭਾਗਾਂ ਵੱਲੋਂ ਵੀ ਆਇਆ ਕੋਈ ਸਰਕਾਰ ਮੈਕਵੇ ਵੱਲੋਂ ਅਸੀਂ ਸੰਪਰਕ ਕੀਤਾ ਸੀ ਕਿਉਂਕਿ ਉਹਨਾਂ ਨੇ ਏਡੀ ਕੋਈ ਤਰਜੀਹ ਨਹੀਂ ਦਿੱਤੀ ਅੱਛਾ ਤਾਂ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਪਿਆ ਕਿਵੇਂ ਦੇਖਦੇ ਹੋ ਖੁਰੇਸ਼ੇਤਰ ਤੋਂ ਇੰਨੀ ਦੂਰੋਂ ਆਏ ਨੇ ਕਿ ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੀ ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਕਿਉਂਕਿ ਅੱਜ ਸਾਡੇ ਸਾਨੂੰ ਵੀ ਨੁਕਸਾਨ ਤੋਂ ਬਚਾਉਣਗੇ ਤੇ ਇੱਕ ਜੀਵ ਦੀ ਵੀ ਜਾਨ ਬਚ ਜਾਣੀ ਬਿਲਕੁਲ ਜੀ ਆਖਰੀ ਉਮੀਦ ਫਾਊਂਡੇਸ਼ਨ ਗੋਤਾਖਰ ਪ੍ਰਗਟ ਸਿੰਘ ਔਰ 24 ਸਾਲਾਂ ਤੋਂ ਮਨ ਇਨਸਾਨੀਅਤ ਦੀ ਫ੍ਰੀ ਆਫ ਕੋਸ ਸੇਵਾ ਨਿਭਾਉਂਦੇ ਆ ਰਹੇ ਆ ਨਹਿਰਾ ਦੇ ਵਿੱਚੋਂ ਲਾਸ਼ਾਂ ਕਢਣੀਆਂ ਹੁਣ ਜਿੰਦੀਆਂ ਗਊਆ ਜਾਂ ਜਿੰਦੇ ਲੋਕਾਂ ਨੂੰ ਉਹਦੇ ਨਾਲ ਹੀ ਪ੍ਰਮਾਤਮਾ ਦੀ ਦਿੱਤੀ ਸਾਡੇ ਕੋਲ ਛੋਟੀ ਜੀ ਸੇਵਾ ਮੈਂ ਕਰੋਕੋਡਾਈਲ ਆਫ ਇੰਡੀਆ ਦਾ ਵਾਰਡ ਹੈ ਮੇਰੇ ਕੋਲ ਮੈਂ ਮગરਮਛ ਵੀ ਫੜੇ ਕਿ ਮગરਮਛ ਮੈਂ ਪਹਿਲਾਂ ਰੈਸਕਿ ਕਰ ਚੁੱਕੇ ਆਂ ਔਰ ਅੱਜ ਪਿਛਲੇ 5-6 ਦਿਨਾਂ ਤੋਂ ਤੋਲਾ ਕਿੰਗਰਾ ਪਿੰਡ ਦੇ ਜਿੰਨੇ ਵੀ ਨੌਜਵਾਨ ਵੀਰ ਨੇ ਬਜ਼ੁਰਗ ਨੇ ਉਹਨਾਂ ਵੱਲੋਂ ਕੌਲਾਂ ਚ ਕੀਤੀਆਂ ਜਾ ਰਹੀਆਂ ਸਨ ਮੇਰੇ ਕੋ ਵੀਡੀਓ WhatsApp ਕੀਤੇ ਗਏ ਵੀਡੀਓ ਕਾਲ ਤੇ ਵੀ ਉਹਨਾਂ ਨੇ ਮੈਨੂੰ ਇਸ ਸੂਏ ਦੇ ਵਿੱਚ ਇੱਕ 8 ਫੁੱਟ ਦਾ ਹੋਣਾ 8 ਫੁੱਟ ਤੇ ਆਸ-ਪਾਸ ਦਾ ਇੱਕ ਘੜਿਆਲ ਜੋ ਵੇਖਿਆ ਗਿਆ ਜੋ 2 ਮਹੀਨੇ ਤੋਂ ਵੀਰਾਂ ਨੇ ਕਿਹਾ ਵੀ ਇੱਥੇ ਆਸ-ਪਾਸ ਖੇਤਾਂ ਦੇ ਆਸ-ਪਾਸ ਵੇਖਿਆ ਜਾ ਰਿਹਾ ਸੋਰ ਨੂੰ ਰੈਸਕਿਊ ਕਰਨ ਵਾਸਤੇ ਅੱਜ ਟੀਮ ਦੇ ਨਾਲ ਕੁਲਸ਼ੇਤਰ ਤੋਂ 300 ਕਿਲੋਮੀਟਰ ਦੂਰੇ ਨਾ ਭਰਾਵਾ ਦੀ ਮਦਦ ਕਰਨ ਵਾਸਤੇ ਆਏ ਆ ਔਰ ਇੱਕ ਵਾਰ ਆਪਣਾ ਜੋ ਸਰਚ ਉਹ ਸ਼ੁਰੂ ਕਰਨ ਲੱਗੇ ਆ ਔਰ ਕੱਲ ਵੀ ਉਹ ਵੇਖਿਆ ਗਿਆ ਸੀ ਅੱਜ ਹਾਲਾਂਕਿ ਨਜ਼ਰ ਨਹੀਂ ਆਇਆ ਹੁਣ ਮੈਂ ਵਿੱਚ ਵੜ ਕੇ ਆਪਣਾ ਰੈਸਕਿਊ ਸ਼ੁਰੂ ਕਰਾਂਗਾ ਔਰ ਕੋਸ਼ਿਸ਼ ਕਰਾਂਗੇ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਇਸ ਘੜਿਆਲ ਨੂੰ ਜਿੰਦਾ ਰੈਸਕਿਊ ਕਰਕੇ ਵਾਈਲਡ ਲਾਈਫ ਟੀਮ ਦੇ ਹਵਾਲੇ ਕੀਤਾ ਜਾਏਗਾ ਕੀ ਨੁਕਸਾਨ ਕੀ ਕਰ ਸਕਦਾ ਹੁੰਦਾ ਇਹ ਤੇ ਤੁਹਾਡੇ ਜੀਸੂ ਵੀ ਦੇਖਿਆ ਤੁਹਾਨੂੰ ਕੋਈ ਆ ਵੇਖੋ ਜੀ ਪਾਣੀ ਦਾ ਜਨਵਰ ਹੈ ਔਰ ਮਾਸਾਹਾਰੀ ਜਾਨਵਰ ਹੈ ਇਹਦੀ ਰਡਾਰ ਚ ਕੋਈ ਵੀ ਪਸ਼ੂ ਬੱਕਰੀ ਪੇੜ ਬੱਚਾ ਨਿਆਣਾ ਸੇਣਾ ਕੋਈ ਵੀ ਆਵੇ ਤਾਂ ਇਹ ਉਹਨੂੰ ਖਾ ਸਕਦਾ ਇਹਦੇ ਵਿੱਚ ਕੋਈ ਦੋਰਾਵਾ ਨਹੀਂ ਹੈ ਜੀ